ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਬਾਈ ਜੀ, ਇੱਕ ਤਾਂ ਆਪਣੇ ਤਾਂ ਵੀਡੀਓ ਪਾਈ ਅੱਜ ਕਿਉਂਕਿ ਆਪਾਂ ਸੰਡੇ ਨੂੰ ਸੇਲ ਨਹੀਂ ਲਾਉਣੀ, ਕੱਲ੍ਹ ਨੂੰ ਲੱਗਣੀ ਆ ਬਾਈ ਸੇਲ ਸ਼ਨੀਵਾਰ ਨੂੰ। ਢਾਈ ਸੌ ਦਾ ਇੱਕ, ਪੰਜ ਸੌ ਦੇ ਦੋ ਆ ਬਾਈ, ਢਾਈ ਸੌ ਦਾ ਇੱਕ ਹੈਗਾ। ਠੀਕ ਆ ਬਾਈ ਜੀ, ਕੱਲ੍ਹ ਨੂੰ ਸੇਲ ਲੱਗਣੀ ਹੈਗੀ, ਸ਼ਨੀਵਾਰ ਨੂੰ ਸੇਲ ਲੱਗਣੀ, ਸੰਡੇ ਨੂੰ ਨਹੀਂ ਲੱਗਣੀ, ਕਿਉਂਕਿ ਸੰਡੇ ਨੂੰ ਸੰਗਰੂਰ ਜ਼ਿਲ੍ਹੇ ਦੇ ਜਿੰਨੇ ਵੀ ਕਬੂਤਰਬਾਜ਼ ਵੀਰ ਨੇ, ਸੀਨੀਅਰ ਨੇ, ਉਹਨਾਂ ਨੇ ਇੱਕ ਇਕੱਠ ਰੱਖਿਆ ਮਹਿਲਾ ਚੌਂਕ ਤੋਂ ਜਿਹੜਾ ਸੁਨਾਮ ਨੂੰ ਰੋਡ ਜਾ ਰਿਹਾ, ਉਹਦੇ ਉੱਤੇ ਗ੍ਰੀਨਲੈਂਡ ਪੈਲਸ ਹੈਗੇ, ਪਹਿਲੀ ਸ਼ੁਰੂਆਤੀ ਜਾ ਰਹੀ ਹੈਗੀ ਉਹ ਪੈਲਸ। ਅਤੇ ਜਦੋਂ ਆਪਾਂ ਮਹਿਲਾ ਤੋਂ ਸੁਨਾਮ ਨੂੰ ਜਾਈਏ ਨਾ, ਪਹਿਲੀ ਪੈਲਸ ਹੈ ਬਾਈ ਖੱਬੇ ਹੱਥ, ਪਹਿਲੀ ਪੈਲਸ ਜਦੋਂ ਆਪਾਂ ਸੁਨਾਮ ਨੂੰ ਜਾਵਾਂਗੇ ਅਤੇ ਖੱਬੇ ਹੱਥ ਸੀਸਿਆਂ ਦੀ ਪੈਲਸ ਹੈ ਬਾਈ ਪਹਿਲੀ ਹੈਗੀ, ਉੱਥੇ ਪਹੁੰਚਣਾ ਐਤਵਾਰ ਨੂੰ ਬਾਈ। ਠੀਕ ਹੈ, ਅਤੇ ਦਸ ਵਜੇ ਦਾ ਪ੍ਰੋਗਰਾਮ ਰੱਖਿਆ ਬਾਈ ਜੀ। ਸੰਗਰੂਰ ਜ਼ਿਲ੍ਹੇ ਦੇ, ਹੋਰ ਨਹੀਂ ਇਕੱਲੇ ਸੰਗਰੂਰ ਜ਼ਿਲ੍ਹੇ ਦੇ ਕਬੂਤਰਬਾਜ਼ਾਂ ਦੀ ਇਕੱਠ ਆ ਬਾਈ ਉੱਥੇ, ਛੋਟਾ ਵੱਡਾ ਜਿੰਨ- ਜਿਹੜੇ ਵੀ ਕਬੂਤਰਬਾਜ਼ੀ ਨੂੰ ਪਿਆਰ ਕਰਦੇ ਆ, ਠੀਕ ਹੈ ਬਾਈ, ਉਹਨਾਂ ਸਭ ਨੇ ਪਹੁੰਚਣਾ ਹੈਗਾ। ਅਤੇ ਉੱਥੇ ਕੀ ਹੈ, ਜੋ ਆਪਣੀ ਪ੍ਰਧਾਨ ਬਣੇ ਹੈਗੇ ਜਾਂ ਮੈਂਬਰ ਕੋਈ ਵੀ ਹੈਗਾ, ਉਹਨਾਂ ਨੇ ਇੱਕ ਨਿਯਮ ਰੂਲ ਲਾਗੂ ਕਰਨੇ ਆ, ਜੋ ਕਬੂਤਰਬਾਜ਼ੀ ਦੇ ਵਿੱਚ ਰੂਲ ਨੇ ਉਹ ਲਾਗੂ ਕਰਨੇ ਆ। ਆਪਾਂ ਨੂੰ ਦੱਸਣਗੇ ਵੀ ਕੀ ਕੀ ਰੂਲ ਨੇ, ਠੀਕ ਹੈ ਨਾ ਬਾਈ, ਉਹਨਾਂ ਨੂੰ ਆਪਾਂ ਨੇ ਫੋਲੋ ਕਰਨਾ ਹੈਗਾ। ਠੀਕ ਹੈ, ਇਹ ਨਹੀਂ ਹੈਗਾ ਵੀ ਉਹਨਾਂ ਤੋਂ ਬਾਹਰ ਹੋ ਕੇ ਚੱਲਣਾ, ਆਪਾਂ ਨੇ ਉਹਨਾਂ ਨੂੰ ਫੋਲੋ ਕਰਨਾ। ਇਸ ਕਰਕੇ ਉੱਥੇ ਇਕੱਠ ਰੱਖਿਆ ਗਿਆ ਐਤਵਾਰ ਨੂੰ ਬਾਈ, ਇਸੇ ਐਤਵਾਰ ਨੂੰ। ਠੀਕ ਹੈ ਬਾਈ, ਤਾਂ ਕਰਕੇ ਆਪਾਂ ਸੇਲ ਨਹੀਂ ਲਾ ਰਹੇ ਐਤਵਾਰ ਨੂੰ, ਆਪਾਂ ਸ਼ਨੀਵਾਰ ਨੂੰ ਸੇਲ ਲਾ ਰਹੇ, ਕਿਉਂਕਿ ਆਪਾਂ ਹੀ ਪਹੁੰਚਣਾ, ਕਿਉਂਕਿ ਬਾਈ ਆਪਣਾ ਵੀ ਰੁਜ਼ਗਾਰ ਕਬੂਤਰਾਂ ਦੇ ਸਿਰ 'ਤੇ ਹੀ ਆ ਬਾਈ। ਠੀਕ ਹੈ ਨਾ, ਬਾਕੀ ਕਬੂਤਰਬਾਜ਼ੀ ਨੂੰ ਆਪਾਂ ਪਿਆਰ ਕਰਨ ਵਾਲੇ ਬੰਦੇ ਆ ਬਾਈ, ਤਾਂ ਹੀ ਆਪਾਂ ਮੈਸੇਜ ਲਾਉਣੇ ਵਾਰ-ਵਾਰ, ਜਿਹੋ ਜਿਹਾ ਵੀ ਆਪਣੇ ਤੋਂ ਛੋਟਾ ਵੱਡਾ ਲੱਗਦਾ ਹੈਗਾ ਅਤੇ ਮੈਸੇਜ ਲਾਉਣੇ ਆ ਬਾਈ। ਅਤੇ ਅੱਜ ਜਿਹੜੇ ਕਬੂਤਰ ਆ ਬਾਈ ਆਪਾਂ ਉਹ ਦਿਖਾਉਣੇ ਹੈਗੇ ਹੁਣ ਤੁਹਾਨੂੰ। ਅਤੇ ਸ਼ਨੀਵਾਰ ਦੀ ਸੇਲ ਹੈਗੀ, ਸੰਡੇ ਨੂੰ ਨਹੀਂ ਲੱਗਣੀ, ਉਧਰ ਇਕੱਠ 'ਚ ਜਾਣਾ ਬਾਈ, ਉਹਦੇ ਕਰਕੇ ਨਹੀਂ ਲੱਗਣੀ। ਠੀਕ ਹੈ ਬਾਈ, ਕੁਛ ਤਾਂ ਆ ਬੈਠਿਆ ਬਾਈ ਕਬੂਤਰ ਦੇਖੋ। ਠੀਕ ਹੈ ਬਾਈ, ਅਤੇ ਕੁਛ ਆਪਾਂ ਤੁਹਾਨੂੰ ਦਿਖਾਉਣਾ ਇੱਧਰੋਂ ਪਿੰਜਰੇ 'ਚ ਬੈਠਿਆ ਬਾਈ। ਆ ਜਾ ਬਾਈ ਜੋਤ ਸਿੰਘ। ਲਓ ਬਾਈ, ਇਹਨਾਂ 'ਚੋਂ ਰੱਤਾ ਬਾਈ, ਬਹੁਤ ਲੋਕ ਰੱਤਿਆਂ ਦੇ ਚਾਹਵਾਨ ਨੇ। ਆਹ ਲਓ ਬਾਈ, ਰੱਤਾ ਕਬੂਤਰ ਆ ਗਿਆ, ਜਿਹੜੇ ਲੋਕ ਕਹਿੰਦੇ ਰੱਤਾ ਚਾਹੀਦਾ ਸਾਨੂੰ। ਠੀਕ ਹੈ ਬਾਈ, ਕੋਈ ਕਹਿੰਦਾ ਸਾਨੂੰ ਕਮਾਂਡਲੇ ਚਾਹੀਦੇ ਆ, ਅੱਜ ਆਪਣੇ ਕੋਲ ਕਮਾਂਡਲੇ ਵੀ ਬੈਠੇ ਆ ਬਾਈ। ਲਓ ਬਾਈ ਜੀ, ਕਰੋ ਸ਼ੌਂਕ।
ਫਰਾਂ ਦਾ ਵੀ ਸ਼ੌਂਕ ਕਰ ਲਓ ਬਾਈ। ਢਾਈ ਢਾਈ ਸੌ ਨੂੰ ਸੇਲ ਆ ਬਾਈ, ਕੱਲ੍ਹ ਨੂੰ ਲੱਗਣੀ ਆ ਬਾਈ ਸੇਲ, ਠੀਕ ਹੈ ਬਾਈ ਜੀ। ਸੰਡੇ ਨੂੰ ਨਹੀਂ ਲੱਗਣੀ, ਸੰਡੇ ਨੂੰ ਕਿਉਂ ਨਹੀਂ ਲੱਗਣੀ ਬਾਈ? ਉੱਧਰ ਜਾਣਾ ਆਪਣੇ ਤਾਂ ਕਰਕੇ ਨਹੀਂ ਲੱਗਣੀ ਬਾਈ, ਠੀਕ ਆ ਬਾਈ। ਕੱਲ੍ਹ ਨੂੰ ਆ ਕੇ ਲੈ ਜਾਓ ਕਬੂਤਰ ਸ਼ਨੀਵਾਰ ਨੂੰ ਬਾਈ ਜੀ, ਠੀਕ ਹੈ। ਤੇ ਕਬੂਤਰ ਤੁਹਾਨੂੰ ਦਿਖਾਉਣਾ, ਇੱਕ ਤੋਂ ਇੱਕ ਆ ਬਾਈ ਆਪਣੇ ਕੋਲ ਆਇਆ ਹੋਇਆ। ਆਹ ਵਿੱਚ ਝਾੜ ਚ ਵੀ ਨੇ ਬਾਈ, ਠੀਕ ਹੈ। ਫੰਗ ਝਾੜੇ ਹੋਏ ਨੇ, ਕਿਸੇ ਦੀਆਂ ਦੋ ਰਹਿ ਗਈਆਂ, ਕਿਸੇ ਦੀ ਇੱਕ ਰਹਿ ਗਈ। ਮੈਂ ਆ ਬਾਈ। ਲਓ ਬਾਈ ਜੀ, ਦੂਜਾ ਰੱਤਾ ਵੀ ਆ ਗਿਆ ਬਾਈ, ਠੀਕ ਹੈ ਬਾਈ ਜੀ। ਲਓ ਬਾਈ ਜੀ, ਲਓ ਜੀ, ਕਾਫੀ ਕੀ ਕਲਰਾਂ ਦੇ ਸ਼ੌਕੀਨ ਨੇ ਕਈ ਬੰਦੇ, ਆਹ ਕਾਫੀ ਕਲਰ ਚ ਆ ਗਿਆ ਬਾਈ। ਲਓ ਬਾਈ ਜੀ, ਦੇਖੀ ਚੱਲੋ, ਕਬੂਤਰ ਬਹੁਤ ਸ਼ਾਨਦਾਰ ਨੇ ਆਏ ਹੋਏ ਆਪਣੇ ਕੋਲ। ਲਓ ਬਾਈ ਜੀ, ਕਾਲੀ ਚੀਨੀ ਕਬੂਤਰੀ ਬਹੁਤ ਵਧੀਆ ਜੀ ਕਬੂਤਰੀ। ਦੇਖੋ ਖੜਾਣ ਫੜਾਣ ਦੇਖੋ ਕਬੂਤਰੀ ਦੀ। ਦੇਖੋ ਖੜਤ ਦੇਖੋ ਕਬੂਤਰੀ ਦੀ, ਹੈਗੀ ਆ ਨਾ ਕੁਛ। ਲਓ ਬਾਈ ਜੀ, ਖੱਟੀਆਂ ਅੱਖਾਂ ਦਾ ਕਬੂਤਰ ਆ ਬਾਈ। ਇਹ ਸਾਰੇ ਤੁਹਾਨੂੰ ਢਾਈ ਢਾਈ ਸੌ ਚ ਦੇਣੇ ਆ ਬਾਈ। ਕੱਲ੍ਹ ਨੂੰ ਆ ਜਾਓ ਮੇਰਾ ਵੀਰ ਸ਼ਨੀਵਾਰ ਨੂੰ, ਸੰਡੇ ਨੂੰ ਫਿਰ ਆਪਣੇ ਉੱਧਰ ਚੱਲਣਾ। ਜਿੰਨੇ ਵੀ ਸੰਗਰੂਰ ਜ਼ਿਲ੍ਹੇ ਦੇ ਕਬੂਤਰਬਾਜ਼ ਨੇ ਸਭ ਨੇ ਉੱਥੇ ਪਹੁੰਚਣਾ ਵੀਰੋ ਹਰ ਹੀਲੇ, ਠੀਕ ਹੈ ਨਾ। ਜੋ ਰੂਲ ਨੇ ਆਪਾਂ ਨੂੰ ਸਮਝਾਏ ਜਾਣਗੇ ਤੇ ਉਹਨਾਂ ਨੂੰ ਆਪਾਂ ਨੇ ਫੋਲੋ ਕਰਕੇ ਚੱਲਣਾ, ਠੀਕ ਹੈ ਨਾ ਬਾਈ। ਲਓ ਬਾਈ ਜੀ, ਕਬੂਤਰ ਦੇਖੋ ਕਿੰਨਾ ਸ਼ਾਨਦਾਰ ਕਬੂਤਰ ਆਪਣੇ ਕੋਲ ਆਏ ਹੋਏ ਅੱਜ। ਲਓ ਬਾਈ ਜੀ, ਦੇਖੋ, ਠੀਕ ਹੈ ਨਾ। ਲਓ ਬਾਈ ਜੀ, ਖੱਟੀਆਂ ਅੱਖਾਂ ਲਾਲ ਚੀਨੀ ਕਬੂਤਰੀ ਆ ਬਾਈ। ਦੇਖੋ ਬਾਈ, ਲਾਲ ਚੀਨੀ ਆ, ਕਲਪ ਕਰੇ ਹੋਏ ਨੇ ਦੋਏ ਟੂਸੇ, ਕਿਤੇ ਕਾਲੇ ਸਮਝ ਜਾਓ ਤਾਂ ਤੁਸੀਂ ਆਪ ਹੀ ਸਿਆਣੇ। ਕਬੂਤਰ ਦੇਖੋ ਤੁਸੀਂ ਕਿਹੋ ਜਿਹੇ ਨੇ ਅੱਜ ਆਏ ਹੋਏ ਆਪਣੇ ਕੋਲ। ਕਬੂਤਰ ਬਹੁਤ ਵਧੀਆ ਆਏ ਹੋਏ ਨੇ ਆਪਣੇ ਕੋਲ, ਇੱਕ ਤੋਂ ਇੱਕ ਕਬੂਤਰ ਆਇਆ ਬਾਈ। ਲਓ ਬਾਈ ਜੀ, ਦਿਖਾਈਏ ਤੁਹਾਨੂੰ ਅੱਜ ਕਬੂਤਰ। ਇਹ ਆਪਾਂ ਨੇ ਢਾਈ ਢਾਈ ਸੌ ਨੂੰ ਦੇਣੇ ਆ ਵੀਰੋ। ਲਓ ਜੀ, ਚਿੱਟੀਆਂ ਅੱਖਾਂ ਨੇ ਬਾਈ। ਲਓ ਬਾਈ ਜੀ, ਕਰੋ ਦਰਸ਼ਨ ਕਬੂਤਰ ਦੇ। ਲਾਲ ਸਿਰਾ ਕਬੂਤਰ ਹੈ ਬਾਈ, ਖੱਟੀਆਂ ਅੱਖਾਂ ਦਾ ਮੌਜਾ ਮੌਜਾ ਕਬੂਤਰ ਹੈ ਬਾਈ, ਮੌਜਾ।
ਕਬੂਤਰ ਬਹੁਤ ਬੰਬ ਕਬੂਤਰ ਆਏ ਨੇ ਬਾਈ ਅੱਜ ਆਪਣੇ ਕੋਲ, ਇੱਕ ਤੋਂ ਇੱਕ ਕਬੂਤਰ ਆਇਆ ਬਾਈ, ਇੱਕ ਤੋਂ ਇੱਕ। ਲਓ ਬਾਈ ਜੀ ਦੇਖੋ, ਇਹਦਾ ਟੂਸਾ ਰੰਗ ਹੈਗਾ ਕਾਲਾ, ਕਾਲੀ ਟੌਰੀ ਰੰਗੀ ਹੋਈ ਹੈ। ਹੁਣ ਇਹ ਹੈਗਾ ਬਾਈ ਲਾਲ ਚੀਨਾ, ਲਾਲ ਚੀਨੇ ਜਾਂ ਖੱਟੀਆਂ ਅੱਖਾਂ ਦਾ। ਲਓ ਬਾਈ ਜੀ ਦੇਖੋ, ਕਬੂਤਰ ਮੂੰਹੋਂ ਬੋਲਦੇ ਆ ਵੀ ਅਸੀਂ ਉੱਡਣਾ ਹੈ, ਆਏਂ ਬੋਲਦੇ ਨੇ ਮੂੰਹੋਂ ਵੀ ਉੱਡਣਾ ਹੈ। ਲਓ ਬਾਈ ਜੀ ਕਰੋ ਸ਼ੌਂਕ, ਲਾਲ ਡੱਬਾ ਕਬੂਤਰ। ਕਿਸੇ ਨੂੰ ਲਾਲ ਡੱਬੇ ਦਾ ਸ਼ੌਂਕ ਹੈ ਨਾ, ਆਹ ਲਾਲ ਡੱਬਾ ਕਬੂਤਰ ਖੱਟੀਆਂ ਅੱਖਾਂ ਦਾ ਬਾਈ, ਵੱਡਾ ਕਬੂਤਰ ਹੈ, ਠੀਕ ਹੈ ਨਾ, ਵੱਡਾ ਕਬੂਤਰ ਹੈ, ਕਲਫ ਲੱਗੀ ਹੋਈ ਹੈ। ਕਬੂਤਰ ਬਹੁਤ ਚੰਗਾ ਹੈ ਵੀ, ਬਰੀਡਰ ਹੈ ਬਾਈ। ਆਹ ਦੇਖ ਲਓ, ਹੱਥ ਤੇ ਬਹਿ ਕੇ ਉੱਡਦਾ, ਦੇਖੋ ਇਹੋ ਜਿਹਾ ਕਬੂਤਰ ਹੈ। ਲਓ ਬਾਈ ਜੀ, ਜੇ ਕਿਸੇ ਨੂੰ ਡੱਬੀ ਕਬੂਤਰੀ ਦਾ ਸ਼ੌਂਕ ਹੈ, ਤੁਹਾਨੂੰ ਇਹਨਾਂ ਦਾ ਦੱਸਦਾ ਕਾਕੇ ਵਾਲਿਆਂ ਦੀ ਹੈ ਬਾਈ। ਲਓ ਬਾਈ ਕਰੋ ਸ਼ੌਂਕ, ਨੀਲੀ ਡੱਬੀ ਤੇ ਇੱਕ ਸਾਈਡ ਦੇ ਫੰਗ ਕੱਟੇ ਹੋਏ ਨੇ ਬਾਈ, ਆਹ ਦੇਖੋ ਆ ਰਹੇ ਹੈਗੇ, ਦੂਜੀ ਸਾਈਡ ਦੇ ਜਮੀ ਨਹੀਂ ਹੈਗੇ ਬਾਈ, ਇਹ ਵੀ ਆ ਰਹੇ ਹੈਗੇ, ਠੀਕ ਹੈ। ਇਹ ਡੱਬੀ ਕਬੂਤਰੀ ਆ ਬਾਈ। ਇਹ ਤੁਹਾਨੂੰ ਸਾਰੇ ਕਬੂਤਰ ਕੱਲ੍ਹ ਨੂੰ ਮਿਲ ਜਾਣੇ ਬਾਈ ਢਾਈ ਢਾਈ ਸੌ ਰੁਪਏ ਨੂੰ, ਜਿਹੜੇ ਮਰਜ਼ੀ ਲੈ ਜਿਓ। ਲਓ ਜੀ ਹੁਣ ਤੁਹਾਨੂੰ ਦਿਖਾਉਣੇ ਆ ਕਬੂਤਰ। ਦੇਖੋ ਲਾਲ ਡੱਬਾ ਕਬੂਤਰ ਫਿਰਦਾ ਨਾ, ਦੇਖੋ ਚਿੱਟਾ ਹਰੇ ਰੰਗ ਦਾ, ਆ ਫੇਰ ਲਾਲ ਡੱਬਾ ਆ ਗਿਆ ਖੱਟੀਆਂ ਅੱਖਾਂ ਦਾ। ਲਓ ਬਾਈ ਜੀ ਲਾਲ ਸਿਰੇ ਕਾਲੇ ਚੀਨੇ, ਇੱਕ ਤੋਂ ਇੱਕ ਕਬੂਤਰ ਫਿਰਦਾ ਬਾਈ ਅੱਜ ਆਪਣੇ ਕੋਲ। ਲਓ ਬਾਈ ਜੀ ਕਬੂਤਰ ਦੇਖੋ ਤੁਸੀਂ, ਬੜੇ ਸ਼ਾਨਦਾਰ ਕਬੂਤਰ ਆ ਬਾਈ, ਦੇਖੀ ਚੱਲੋ। ਲਓ ਬਾਈ ਜੀ ਕਰਾਉਣੇ ਆ ਸ਼ੌਂਕ ਤੁਹਾਨੂੰ। ਆ ਪੱਠੇ ਫਿਰਦੇ ਵਿੱਚ, ਕਈ ਵਾਰੀ ਛੋਟੇ ਪੱਠੇ ਲੈਣੇ ਹੁੰਦੇ ਆ ਨੇ, ਉਹ ਵੀ ਆਪਣੇ ਕੋਲ ਫਿਰਦੇ ਆ ਬਾਈ, ਠੀਕ ਹੈ। ਆਹ ਲਓ ਜੀ ਕਬੂਤਰ ਇੱਕ ਤੋਂ ਇੱਕ ਆਏ ਹੋਏ ਨੇ ਬਾਈ ਆਪਣੇ ਕੋਲ, ਕਲਫਾਂ ਵਾਲੇ ਕਬੂਤਰ ਨੇ ਵਿੱਚ, ਠੀਕ ਹੈ। ਆਹ ਕਿਸੇ ਨੂੰ ਚਿੱਟੀਆਂ ਅੱਖਾਂ ਦਾ ਬੋਦੀ ਵਾਲਾ ਲੱਠਾ ਕਬੂਤਰ ਚਾਹੀਦਾ ਹੋਵੇ, ਸਾਫ ਚਿੱਟੀਆਂ ਅੱਖਾਂ ਨੇ, ਇਹ ਵੀ ਤਿੰਨ ਸੌ 'ਚ ਮਿਲਣਾ ਤੁਹਾਨੂੰ, ਆਹ ਢਾਈ ਸੌ 'ਚ ਮਿਲਣਾ ਬਾਈ। ਸਾਫ ਚਿੱਟਾ ਚਿੱਟੀਆਂ ਅੱਖਾਂ, ਇਹ ਵੀ ਢਾਈ ਸੌ 'ਚ ਦੇਣਾ ਆਪਾਂ ਨੇ। ਆਹ ਕਬੂਤਰ ਆ ਬਾਈ, ਉਹ ਸਿਰ 'ਤੇ ਬੋਦੀ ਆ ਬਾਈ, ਆਹ ਦੇਖ ਲਓ। ਇਹ ਲੋਕ ਹਜ਼ਾਰਾਂ 'ਚ ਵੇਚਦੇ, ਆਪਾਂ ਉਹੀ ਢਾਈ ਸੌ 'ਚ ਤੁਹਾਨੂੰ ਦੇ ਦਾਂਗੇ ਬਾਈ ਜੀ। ਕਬੂਤਰ ਦੇਖੋ ਇੱਕ ਤੋਂ ਇੱਕ ਫਿਰਦੇ ਆ ਬਾਈ। ਲਓ ਬਾਈ ਜੀ ਦੇਖੀ ਚੱਲੋ, ਇੱਕ ਤੋਂ ਇੱਕ ਕਬੂਤਰ ਮੂੰਹੋਂ ਬੋਲਦੇ ਨੇ ਬਾਈ, ਮੂੰਹੋਂ ਇਹ ਹੈਗੇ ਆ ਕੁਛ। ਤੇ ਲਓ ਬਾਈ ਜੀ ਠੀਕ ਆ ਬਾਈ ਜੀ, ਆਹ ਤੁਹਾਨੂੰ ਕਬੂਤਰਾਂ ਦੇ ਕਰਾਤੇ ਦਰਸ਼ਨ। ਤੇ ਮੇਰਾ ਵੀਰ ਹੱਥ ਜੋੜ ਕੇ ਬੇਨਤੀ ਹੈ, ਕੱਲ੍ਹ ਸੰਗਰੂਰ ਜ਼ਿਲ੍ਹੇ ਦੇ ਸੰਗਰੂਰ ਜ਼ਿਲ੍ਹੇ ਦੇ ਜਿੰਨੇ ਵੀ ਕਬੂਤਰਬਾਜ਼ ਵੀਰ ਆ, ਛੋਟੇ ਤੋਂ ਲੈ ਕੇ ਵੱਡਾ ਖਿਡਾਰੀ ਜੋ ਆਪਣੀ ਕਬੂਤਰਬਾਜ਼ੀ ਨੂੰ ਪਿਆਰ ਕਰਦਾ, ਤੇ ਉਹਨਾਂ ਨੇ ਐਤਵਾਰ ਨੂੰ ਸੰਡੇ ਵਾਲੇ ਦਿਨ ਜਿਹੜਾ ਆਪਾਂ ਮਹਿਲਾ ਤੋਂ ਜਦੋਂ ਸੁਨਾਮ ਰੋਡ ਨੂੰ ਜਾ ਰਹੇ ਹੈਗੇ ਤਾਂ ਪਹਿਲੀ ਜਾਊ ਪੈਲਸ ਖੱਬੇ ਹੱਥ ਗ੍ਰੀਨ ਲੈਂਡ, ਉਹ ਪੈਲਸ 'ਚ ਪਹੁੰਚਣਾ। ਦਸ ਵਜੇ ਦਾ ਸਮਾਂ ਹੈ। ਆਪਣੇ ਜੋ ਸੀਨੀਅਰ ਕਬੂਤਰਬਾਜ਼ ਨੇ ਉਹਨਾਂ ਨੇ ਰੱਖਿਆ, ਜੋ ਰੂਲ ਆਇਆ ਆਪਣੇ ਖ- ਆਪਣੇ ਕੋਲ ਉਹਨਾਂ ਨੂੰ ਸਮਝਾਉਣ ਖਾਤਰ, ਠੀਕ ਹੈ ਜੀ। ਉਹਨਾਂ ਨੂੰ ਸਮਝਾਉਣਾ ਆਪਾਂ ਨੂੰ, ਆਪਾਂ ਨੇ ਉਹ ਰੂਲ ਫੋਲੋ ਕਰਨੇ ਬਾਈ। ਇਸ ਕਰਕੇ ਮੈਂ ਵੀ ਐਤਵਾਰ ਨੂੰ ਸੇਲ ਨਹੀਂ ਲਾ ਰਿਹਾ, ਮੈਂ ਵੀ ਤਾਂ ਹੀ ਸ਼ਨੀਵਾਰ ਨੂੰ ਸੇਲ ਲਾ ਰਿਹਾ, ਕਿਉਂਕਿ ਐਤਵਾਰ ਨੂੰ ਮੈਂ ਵੀ ਉੱਥੇ ਹੀ ਪਹੁੰਚਣਾ ਬਾਈ, ਠੀਕ ਹੈ ਬਾਈ ਜੀ। ਤੇ ਬੇਨਤੀ ਕਰਿਓ ਪ੍ਰਵਾਨ। ਤੇ ਬਾਕੀ ਫੋਨ ਨੰਬਰ ਮੇਰਾ ਉਹੀ ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਫੋਨ ਨੰਬਰ ਹੈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਆ ਬਾਈ ਜੀ। ਤੇ NAGRA PRODUCTION YouTube ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦਬਾ ਦਿਓ ਤਾਂ ਕਿ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਠੀਕ ਹੈ ਬਾਈ। ਉਹਦੇ ਉੱਤੇ ਵੀ ਆਪਣੀ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਮਿਲਦੇ ਹਾਂ ਜਲਦੀ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।